ਭਾਰਤੀ ਫੌਜ ਵੱਲੋਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਨੇ ਕਿ ਪਾਕਿਸਤਾਨ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ, ਪਰ ਭਾਰਤੀ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਉਹਨਾਂ ਨਿਸ਼ਾਨਿਆਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ, ਜੋ ਮਿਸਾਈਲਾਂ, ਜੋ ਡਰੋਨਸ ਉਹਨਾਂ ਦੇ ਵੱਲੋਂ ਦਾਗੇ ਜਾ ਰਹੇ ਸਨ। ਦੂਜੇ ਪਾਸੇ ਨਾਲ ਹੀ ਬੀਤੇ ਦਿਨੀ ਇੱਕ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਦਾ ਬਿਆਨ ਸਾਹਮਣੇ ਆਇਆ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹਨਾਂ ਨੂੰ ਆਗਿਆ ਦਿੱਤੀ ਸੀ ਕਿ ਉਹ ਦਰਬਾਰ ਸਾਹਿਬ ਦੇ ਵਿੱਚ ਹਵਾਈ ਗੰਨਾਂ ਜਿਹੜੀਆਂ ਨੇ ਸੁਰੱਖਿਆ ਦੇ ਲਈ ਤਾਇਨਾਤ ਕਰ ਸਕਣ, ਪਰ ਉਸ ਨੂੰ ਐਡੀਸ਼ਨਲ ਹੈੱਡ ਗ੍ਰੰਥੀ ਨੇ ਰੱਦ ਕਰ ਦਿੱਤਾ। ਇਹ ਕੀ ਹੈ ਸਾਰਾ ਮਾਮਲਾ, ਇਸ ਬਾਰੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੀ ਗੱਲ ਸਾਕਸ਼ੀ ਇਹ ਹੈਗੀ ਹੈ ਕਿ ਕਰੀਬ ਜਦੋਂ ਦੀ ਜੰਗਬੰਦੀ ਹੋਈ ਆ, ਉਸ ਦਿਨ ਤੋਂ ਬਾਅਦ ਜਿਹੜਾ ਵਾ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਸੰਬੰਧ ਜਿਹੜੇ ਆ ਸੁਖਾਵੇਂ ਬਣਨੇ ਸ਼ੁਰੂ ਹੋਏ ਆ। ਜਿਵੇਂ ਪ੍ਰਣਵ ਸ਼ੌ ਨੂੰ ਛੱਡਿਆ ਗਿਆ, ਰੀਟਰੀਟ ਸੈਰਾਮਨੀ ਵੀ ਹੁਣ ਸ਼ੁਰੂ ਹੋ ਰਹੀ ਹੈ ਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜੇ ਆ ਇੱਕ ਦੂਜੇ ਦੇ ਉੱਤੇ ਡਰੋਨ ਜਾਂ ਮਿਜ਼ਾਈਲ ਦੇ ਜਿਹੜੇ ਕੰਮ ਆ ਬਿਲਕੁਲ ਬੰਦ ਕਰਤੇ ਗਏ ਆ। ਲੇਕਿਨ ਅਚਾਨਕ ਜਿਹੜੇ ਆਪਣੀ ਏਅਰ ਫੋਰਸ ਦੇ ਆਫੀਸਰ ਹੈ ਕਾਰਤਿਕ, ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਪਾਕਿਸਤਾਨ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ ਸੀ ਮਿਜ਼ਾਈਲ ਨਾਲ, ਔਰ ਸਾਡੇ ਏਅਰ ਡਿਫੈਂਸ ਸਿਸਟਮ ਬੜਾ ਮਜ਼ਬੂਤ ਸੀਗਾ, ਉਹਨੇ ਉਹ ਜਿਹੜੀ ਮਿਜ਼ਾਈਲ ਹੈ ਸੁੱਟ ਦਿੱਤੀ ਹੈ। ਇਹਦੇ ਨਾਲ ਬਹੁਤ ਇੱਕ ਨਵੀਂ ਚਰਚਾ ਛਿੜ ਗਈ, ਨਵੇਂ ਲੋਕਾਂ ਦੇ ਵਿੱਚ ਠੇਸ ਵੀ ਪਹੁੰਚੀ ਵੀ ਅਗਰ ਪਾਕਿਸਤਾਨ ਨੇ ਹਰਕਤ ਕੀਤੀ ਹੈ, ਕਿਉਂਕਿ ਦੇਖੋ ਹਿੰਦੁਸਤਾਨ ਦੀ ਆਵਾਮ ਆਪਣੀ ਭਾਰਤੀ ਸੈਨਾ ਤੇ ਬਹੁਤ ਵਿਸ਼ਵਾਸ ਕਰਦੀ ਹੈ। ਲੇਕਿਨ ਦਸਾਂ ਦਿਨਾਂ ਬਾਅਦ ਅਚਾਨਕ ਇਸ ਗੱਲ ਨੂੰ ਨਿਕਲ ਕੇ ਆਉਣਾ, ਉਸ ਤੋਂ ਬਾਅਦ ਇੱਕ ਬਹੁਤ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਸ਼ੰਕਾ ਵੀ ਪੈਦਾ ਹੋਈਆਂ ਬਈ ਆਖਰਕਾਰ ਇਸ ਗੱਲ ਨੂੰ ਅਣਗੌਲਿਆ ਕਿਉਂ ਗਿਆ, ਲੁਕੋਇਆ ਕਿਉਂ ਗਿਆ। ਟੀ ਵੀ ਚੈਨਲਾਂ ਦੇ ਉੱਤੇ ਵੀ ਜਿਵੇਂ ਬਾਰ-ਬਾਰ ਰੌਲਾ ਪਿਆ ਤੇ ਹਿੰਦੁਸਤਾਨ ਦੀ ਆਵਾਮ ਨੂੰ ਕੋਈ ਜ਼ਿਆਦਾ ਉਹਦੇ 'ਚ ਜਿਹੜੇ ਹੈ ਨਾ ਵਿਸ਼ਵਾਸ ਨਹੀਂ ਹੋਇਆ ਇਹ ਗੱਲਾਂ ਦੇ ਉੱਤੇ। ਠੀਕ ਹੈ, ਵਿਸ਼ਵਾਸ ਕਰਨਾ ਸਾਡਾ ਫਰਜ਼ ਹੈ, ਸਾਡੀ ਹਿੰਦੁਸਤਾਨ ਦੀ ਹਕੂਮਤ ਹੈ, ਹਿੰਦੁਸਤਾਨ ਦੀ ਆਰਮੀ ਹੈ, ਲੇਕਿਨ ਇੱਕਦਮ ਇਹ ਨਿਕਲ ਕੇ ਦਸਾਂ ਦਿਨਾਂ ਬਾਅਦ ਇਹ ਗੱਲ ਕਹਿਣੀ ਔਰ ਉਸ ਗੱਲ ਦਾ ਕੋਈ ਇਨਪੁਟ ਵੀ ਨਾ ਹੋਣਾ। ਜੇ ਇੱਦਾਂ ਦੇ ਇਨਪੁਟ ਸੀਗੇ ਕਿ ਪਾਕਿਸਤਾਨ ਜਿਹੜਾ ਸ਼੍ਰੀ ਦਰਬਾਰ ਸਾਹਿਬ ਨੂੰ ਅਟੈਕ ਕਰ ਸਕਦਾ, ਫਿਰ ਇਹ ਗੱਲ ਉਸੇ ਟਾਈਮ ਨਿਕਲ ਆਉਣੀ ਚਾਹੀਦੀ ਸੀ। ਜੇ ਆਪਾਂ ਪੁਰਾਣੀਆਂ ਇਤਿਹਾਸ ਨੂੰ ਵੀ ਫਰੋਲੀਏ ਤੇ ਪੈਂਹਠ ਦੀ ਜੰਗ ਹੋਈ, ਇਕਹੱਤਰ ਦੀ, ਈਵਨ ਇਹਨੂੰ ਵੀ ਛੱਡੋ, ਅੰਗਰੇਜ਼ਾਂ ਦੇ ਟਾਈਮ ਤੇ ਉੱਤੇ, ਅੰਗਰੇਜ਼ਾਂ ਦੇ ਵੇਲੇ ਤੁਸੀਂ ਮੈਨੂੰ ਇਹ ਦੱਸੋ, ਜਦੋਂ ਅੰਗਰੇਜ਼ਾਂ ਦਾ ਰਾਜ ਚੱਲ ਰਿਹਾ ਸੀਗਾ ਤੇ ਜਲਿਆਂ ਵਾਲੇ ਬਾਗ ਦੇ ਵਿੱਚ ਸਾਕਾ ਹੋ ਗਿਆ ਜਨਰਲ ਡਾਇਰ ਦਾ, ਦਸ ਕਦਮ ਦੂਰ ਤੇ ਸ਼੍ਰੀ ਦਰਬਾਰ ਸਾਹਿਬ ਸੀ, ਉਧਰ ਹਿੰਮਤ ਨਹੀਂ ਪਈ ਜਾਣ ਦੀ। ਠੀਕ ਹੈ, ਆਪਾਂ ਉਹਦੇ 'ਚ ਤੇਰਾਂ ਸੌ ਆਪਣੇ ਪੰਜਾਬ ਦੇ ਲੋਕ ਜਲਿਆਂ ਵਾਲੇ ਬਾਗ ਦੇ ਸਾਕੇ ਸ਼ਹੀਦ ਹੋਏ, ਲੇਕਿਨ ਉਸ ਦਿਉੜੀ ਵੱਲ ਜਾਣ ਦੀ ਹਿੰਮਤ ਨਹੀਂ ਪਈ ਜਨਰਲ ਡਾਇਰ ਤੇ ਉਹਦੀ ਫੌਜ ਦੀ। ਤੁਸੀਂ ਇਹ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਮੁਗਲਾਂ ਨੇ ਕਿੰਨੇ ਜ਼ੁਲਮ ਕੀਤੇ, ਲੇਕਿਨ ਉਹ ਮੁਗਲਾਂ ਦੀ ਹਿੰਮਤ ਨਹੀਂ ਪਈ ਔਰੰਗਜ਼ੇਬ ਦੀ ਸ਼੍ਰੀ ਦਰਬਾਰ ਸਾਹਿਬ ਦੀ ਦਿਉੜੀ ਵੱਲ ਜਾਣ ਦੀ, ਕਿਸੇ ਦੀ ਹਿੰਮਤ ਨਹੀਂ। ਤੇ ਦੁਸ਼ਮਣ ਦੀ ਕਿਸੇ 'ਚ ਵੀ ਇੰਨੀ ਹਿੰਮਤ ਨਹੀਂ ਹੈ ਕਿ ਉਹ ਦਰਬਾਰ ਸਾਹਿਬ ਵੱਲ ਅੱਖ ਚੁੱਕ ਵੀ ਸਕੇ ਜਾਂ ਸੋਚ ਵੀ ਸਕੇ।
ਕਿਉਂਕਿ ਗੁਰੂ ਮਹਾਰਾਜ ਦੀ ਵੀ ਅਪਾਰ ਕਿਰਪਾ ਹੈਗੀ ਆ। ਉੱਥੇ ਤਾਂ ਧਾਰਮਿਕ, ਸਿਧਾਂਤਿਕ, ਅਧਿਆਤਮਿਕ ਜੀਵਨ ਜੀਣ ਦਾ ਤਰੀਕਾ ਹੀ ਉੱਥੇ ਹੈ, ਜੀਵਨ ਹੀ ਉੱਥੇ ਹੈ। ਤੇ ਜੇ ਉੱਥੋਂ ਦੀਆਂ ਜਿਹੜੀਆਂ ਨਿਕਲੀਆਂ ਹੋਈਆਂ ਤਰੰਗਾਂ ਜਾਂ ਵਾਈਬਸ ਆ, ਉਹ ਸ੍ਰਿਸ਼ਟੀ ਦੀਆਂ ਰਚਨਾ ਕਰਤਾ ਹੈਗੀਆਂ, ਅਕਾਲ ਤਖਤ ਸਾਹਿਬ ਹੈ, ਤੇ ਉੱਥੇ ਤਾਂ ਸੋਚਿਆ ਵੀ ਨਹੀਂ ਜਾ ਸਕਦਾ। ਦੂਜਾ ਜਿਹੜਾ ਇੱਕ ਹੋਰ ਚੀਜ਼ ਗੱਲ ਬਾਅਦ ਦੇ ਵਿੱਚ ਅਮੈਂਡ ਹੋਈ, ਇੱਕ ਟੀ ਵੀ ਚੈਨਲ ਦੇ ਵਿੱਚ ਇੰਟਰਵਿਊ ਦੇ ਵਿੱਚ ਕਿਸੇ ਆਫੀਸਰ ਨੇ ਕਿਹਾ ਕਿ ਅਸੀਂ ਇਹਦੇ ਬਾਰੇ ਤਾਂ ਅਗਾਹ ਕਰ ਦਿੱਤਾ ਸੀ ਤੇ ਅਸੀਂ ਉੱਥੇ ਦੇ ਹੈੱਡ ਗ੍ਰੰਥੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਕਿਹਾ ਬਈ ਅਸੀਂ ਆਪਣੀਆਂ ਜਿਹੜੀਆਂ ਐਂਟੀ ਮਿਜ਼ਾਈਲ ਟੈਕ ਹੈਗੀਆਂ ਉਹ ਗੰਨਾਂ ਲਗਾਉਣੀਆਂ ਚਾਹੁੰਦੇ, ਤੇ ਉਹਨਾਂ ਨੇ ਕਿਹਾ ਲਗਾ ਲਓ। ਲੇਕਿਨ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤਾਂ gianiraghbirsingh ਹੈ, ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। ਅੱਛਾ, ਉਹ ਚੌਦਾਂ ਤਰੀਕ ਨੂੰ ਵਾਪਸ ਪਰਤੇ ਨੇ, ਉਹ ਤਾਂ ਚੌਵੀ ਤਰੀਕ ਦੇ ਪਿਛਲੇ ਮਹੀਨੇ ਦੇ ਬਾਹਰ ਗਏ ਸੀ ਵਿਦੇਸ਼ੀ ਦੌਰੇ ਤੇ, ਚੌਦਾਂ ਨੂੰ ਵਾਪਸ ਆਏ ਨੇ। ਤੇ ਚੌਦਾਂ ਨੂੰ ਤੁਹਾਨੂੰ ਯਾਦ ਹੋਏਗਾ ਏਅਰਪੋਰਟ ਦੇ ਉੱਤੇ ਉਹਨਾਂ ਦੀਆਂ ਫੋਟੋਆਂ ਨਸ਼ਰ ਹੋਈਆਂ, ਉਹਨਾਂ ਨੂੰ ਏਅਰ ਜਹਾਜ਼ ਦੇ ਵਿੱਚ, ਏਅਰ ਇੰਡੀਆ ਦੇ ਵਿੱਚ ਬੜੀ ਪ੍ਰੋਬਲਮ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਹ ਤਾਂ ਸਾਰਿਆਂ ਨੂੰ ਪਤਾ ਬਾਹਰ ਗਏ ਸੀ, ਚੌਵੀ ਤੋਂ ਗਏ ਬਾਹਰ, ਚੌਦਾਂ ਨੂੰ ਉਹ ਪਰਤੇ ਨੇ ਤੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹ ਕਹਿੰਦੇ ਮੈਨੂੰ ਇੱਕ ਕਾਲ ਨਹੀਂ ਆਈ, ਮੈਨੂੰ ਕਿਸੇ ਨੇ ਗੱਲ ਨਹੀਂ ਕੀਤੀ। ਕੱਲ੍ਹ ਵੀ ਐਸ ਜੀ ਪੀ ਸੀ ਦੇ ਪ੍ਰਧਾਨ ਜਿਹੜੇ ਆ ਆਪਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਕਿਹਾ ਵਾ ਬਈ ਇਹ ਗੱਲ ਹੈ ਹੀ ਨਹੀਂ, ਇੱਦਾਂ ਦੀ ਗੱਲ ਹੋ ਹੀ ਨਹੀਂ ਸਕਦੀ। ਅੱਜ ਵੀ gianiraghbirsingh ਜਿਹੜੇ ਹੈੱਡ ਗ੍ਰੰਥੀ ਨੇ ਉਹ ਕਹਿੰਦੇ ਸਭ ਝੂਠ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਔਰ ਕਿਹਦੇ ਨਾਲ ਗੱਲ ਕੀਤੀ ਗਈ ਹਜੇ ਤੱਕ ਉਹ ਗੱਲ ਕਲੀਅਰ ਨਹੀਂ ਹੋਈ। ਇਸ ਕਰਕੇ ਜਿਹੜੇ ਮੈਂ ਇੱਕ ਤਾਂ ਗੱਲ ਸੋਚਦਾ ਕਿ ਹਿੰਦੁਸਤਾਨ ਦੀ ਆਰਮੀ ਦੀ ਕ੍ਰੈਡੀਬਿਲਟੀ ਬਹੁਤ ਹੈ, ਤੇ ਜੇ ਗੱਲ ਹੋਈ ਹੈ ਤਾਂ ਉਹ ਗੱਲ ਸਾਹਮਣੇ ਆਉਣੀ ਚਾਹੀਦੀ ਹੈ ਵੀ ਕਿਹਨੇ ਇਜਾਜ਼ਤ ਦਿੱਤੀ ਸ਼੍ਰੀ ਦਰਬਾਰ ਸਾਹਿਬ 'ਚ। ਤੇ ਦੂਸਰੀ ਜਿਹੜੀ ਗੱਲ ਹੈ ਕਿ ਹਿੰਦੁਸਤਾਨ ਦੇ ਜਿਹੜੇ ਚੈਨਲਸ ਹੈਗੇ ਆ, ਜਿਹੜੇ ਮੁੱਖ ਚੈਨਲ ਹੈਗੇ ਆ, ਇਹਨਾਂ ਇਹਨਾਂ ਦਾ ਕੰਮ ਜਿਹੜਾ ਵਾ ਉਹ ਤੁਸੀਂ ਪਿਛਲੇ ਕੁਛ ਦੌਰ ਤੋਂ ਦੇਖਦੇ ਪਏ ਹੋ ਬਈ ਇਹਨਾਂ ਦਾ ਕੰਮ ਤਾਂ ਸਿਰਫ ਧਰਮ ਦੇ ਉੱਤੇ ਹੀ ਆਪਣੀ ਰਿਪੋਰਟਿੰਗ ਕਰਨਾ ਹੈ। ਟੀ ਆਰ ਪੀ ਲਈ ਅੱਜ ਵੀ ਕਈ ਸੱਜਣਾ ਨੇ ਕਿਹਾ ਵੀ ਇਹ ਟੀ ਆਰ ਪੀ ਲਈ ਇੰਨਾ ਕੁਛ ਬੋਲਦੇ ਨੇ, ਇੰਨਾ ਕੁਛ ਕਰਦੇ ਨੇ, ਇਸਲਾਮਾਬਾਦ 'ਤੇ ਕਬਜ਼ਾ ਕਰਾ ਦਿੰਦੇ, ਕਰਾਚੀ 'ਤੇ ਕਰਾ ਦਿੰਦੇ, ਲਾਹੌਰ ਨੂੰ ਉਜਾੜ ਦਿੰਦੇ। ਅਤੇ ਜਿਹੜੀ ਹੋਰ ਵੀ ਜੇ ਸਾਕਸ਼ੀ ਆਪਾਂ ਇਸ ਗੱਲ ਨੂੰ ਕਰੀਏ ਕਿ ਹਿੰਦੁਸਤਾਨ ਤੇ ਪਾਕਿਸਤਾਨ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋਇਆ, ਸਾਡੇ ਗੁਰੂ ਘਰ ਵੰਡੇ ਗਏ, ਸਾਡੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਧਰਤੀ ਉੱਧਰ ਚਲੀ ਗਈ, ਸ਼੍ਰੀ ਦਰਬਾਰ ਸਾਹਿਬ ਸੁਲਤਾਨਪੁਰ ਲੋਧੀ, ਡੇਰਾ ਬਾਬਾ ਨਾਨਕ, ਸ਼੍ਰੀ ਅਨੰਦਪੁਰ ਸਾਹਿਬ, ਕੇਸ਼ਗੜ੍ਹ ਸਾਹਿਬ, ਦਮਦਮਾ ਸਾਹਿਬ ਸਾਡੇ ਇੱਧਰ ਆ ਗਏ। ਅਤੇ ਅਸੀਂ ਸਾਡੀ ਚਲੋ ਇਹ ਵੀ ਕਿਸ ਖੁਸ਼ਕਿਸਮਤੀ ਹੈ ਕਿ ਅਸੀਂ ਇੰਨੇ ਮਤਲਬ ਇਸ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧਰਤੀ ਹੈ ਜਿੱਥੇ ਉਹਨਾਂ ਨੇ ਜਿਹੜਾ ਵਾ ਅੰਮ੍ਰਿਤ ਛਕਾ ਕੇ ਇੱਕ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਸ਼ੁਰੂ ਕੀਤਾ, ਅਸੀਂ ਉਸ ਧਰਤੀ ਦੇ ਵਸਨੀਕ ਹਾਂ। ਲੇਕਿਨ ਗੱਲ ਇਹ ਹੈ ਕਿ ਜਦੋਂ ਉਹ ਦੌਰ ਸੀਗਾ ਉੱਨੀ ਸੌ ਸੰਤਾਲੀ ਦਾ ਵੀ ਇੰਨਾ ਵੱਡ ਵਡਾਂਗਾ ਹੋਇਆ, ਫਿਰ ਕਿਸੇ ਦੀ ਦਰਬਾਰ ਸਾਹਿਬ ਦੇ ਵੱਲ ਪੈਦਲ ਜਾਣ ਦੀ ਹਿੰਮਤ ਨਹੀਂ ਪਈ, ਕਿਸੇ ਦੀ ਹਿੰਮਤ ਨਹੀਂ ਪਈ। ਦਰਬਾਰ ਸਾਹਿਬ ਦੀ ਨੀਂਹ ਵੀ ਜਿਹੜੀ ਆ ਮੁਸਲਮਾਨ ਮੀਆਂ ਮੀਰ ਨੇ ਰੱਖੀ ਆ, ਗੁਰੂ ਮਹਾਰਾਜ ਨੇ ਆਪਣੇ ਹੱਥਾਂ ਨਾਲ ਰਖਾਈ ਆ, ਉਹਨਾਂ ਦੇ ਪਰਮ ਮਿੱਤਰ ਸੀਗੇ। ਅਤੇ ਇਸ ਇਹ ਤਾਂ ਪਹਿਲਾਂ ਹੀ ਗੁਰੂ ਮਹਾਰਾਜ ਨੇ ਸੰਦੇਸ਼ ਦੇ ਦਿੱਤਾ ਕਿੰਨੇ ਸੌ ਸਾਲ ਪਹਿਲਾਂ ਬਈ ਇਹ ਅਸੀਂ ਇੱਕ ਹਾਂ। ਦੇਖੋ ਨੀਂਹ ਪੱਥਰ ਰਖਾਣਾ ਗੁਰੂ ਮਹਾਰਾਜ ਆਪਣੇ ਹੱਥਾਂ ਨਾਲ ਵੀ ਰੱਖ ਸਕਦੇ ਸੀ।
ਉਹ ਰੱਖਣ ਦਾ ਇੱਕ ਮਕਸਦ ਸੀਗਾ ਕਿ ਇੱਕ ਸਮਾਜ ਨੂੰ, ਇੱਕ ਸ੍ਰਿਸ਼ਟੀ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਸੰਦੇਸ਼ ਦੇਣਾ। ਉਹਨਾਂ ਨੂੰ ਪਤਾ ਸੀ ਇਹ ਵਕਤ ਆਉਣਾ, ਇੱਦਾਂ ਦੀਆਂ ਗੱਲਾਂ ਹੋਣੀਆਂ, ਇਸੇ ਕਰਕੇ ਉਹਨਾਂ ਨੇ ਉਹਦੀ ਜਿਹੜੀ ਹੈ ਗੁਰੂ, ਕਿਉਂਕਿ ਉਹ ਉਹ ਤਾਂ ਕੁੱਲ ਮਾਲਕ ਹੈ, ਉਹ ਤਾਂ ਸ੍ਰਿਸ਼ਟੀ ਹੈ, ਉਹਨਾਂ ਨੇ ਹੱਥਾਂ ਨਾਲ ਨੀਂਹ ਪੱਥਰ ਰਖਵਾਇਆ ਸ਼੍ਰੀ ਦਰਬਾਰ ਸਾਹਿਬ ਦਾ। ਮੈਂ ਤਾਂ ਇੰਨੀਆਂ ਐਗਜ਼ਾਮਪਲ ਦੇ ਦਿੱਤੀਆਂ, ਪੈਂਹਠ ਦੀ ਲੜਾਈ ਹੋ ਗਈ, ਇਕਹੱਤਰ ਦੀ ਲੜਾਈ ਹੋ ਗਈ, ਲੇਕਿਨ ਸ਼੍ਰੀ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਹ ਹਿੰਦੁਸਤਾਨ ਦੀ ਹਕੂਮਤ ਵੱਲੋਂ ਹੋਇਆ। ਉੱਨੀ ਸੌ ਚੁਰਾਸੀ 'ਚ ਹੋਇਆ, ਛਿਆਸੀ 'ਚ ਹੋਇਆ, ਬਲੈਕ ਥੰਡਰ ਆਪਰੇਸ਼ਨ ਹੋਇਆ, ਸਾਕਾ ਨੀਲਾ ਤਾਰਾ ਹੋਇਆ, ਅਠਾਸੀ 'ਚ ਹੋਇਆ, ਔਰ ਪੰਥਕ ਸਰਕਾਰ 'ਚ ਹੋਇਆ। ਸਭ ਤੋਂ ਵੱਡੀ ਗੱਲ ਹੈ, ਪੰਥਕ ਸਰਕਾਰ 'ਚ ਵੀ ਇੱਕ ਵਾਰ ਹਮਲਾ ਹੋਇਆ। ਤੇ ਮੈਂ ਇਹ ਕਹਿੰਦਾ ਪਿਆ ਵਾਂ, ਉੱਧਰੋਂ ਤਾਂ ਕੁਛ ਹਜੇ ਤੱਕ ਨਸ਼ਰ ਨਹੀਂ ਹੋਇਆ, ਸਾਹਮਣੇ ਕੋਈ ਇੱਦਾਂ ਦੀ ਗੱਲ ਨਹੀਂ ਆਈ। ਹਾਂ, ਜਿਹੜੀ ਇੱਕ ਵਿੱਚ ਨਵੀਂ ਗੱਲ ਅਮੈਂਡ ਹੋਈ ਹੈ ਕੱਲ੍ਹ ਦੀਆਂ ਘਟਨਾਵਾਂ 'ਤੇ ਬਈ ਇਹਨਾਂ ਦੇ ਬਾਰੇ ਅੰਦਰ ਹੈੱਡ ਗ੍ਰੰਥੀ ਨੂੰ ਦੱਸਿਆ ਗਿਆ ਸੀ, ਲੇਕਿਨ ਅੱਜ ਹੈੱਡ ਗ੍ਰੰਥੀ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸਿਰੇ ਤੋਂ ਨਕਾਰਤਾ, ਕਹਿੰਦੇ ਕੋਈ ਗੱਲ ਹੀ ਨਹੀਂ ਹੋਈ।
ਗੱਲ ਕਹਿ ਦਿੱਤੀ ਕਿ ਉਹਨਾਂ ਦੇ ਵੱਲੋਂ ਵੀ ਕੋਈ ਅਜਿਹੀ ਆਗਿਆ ਦਿੱਤੀ ਹੀ ਨਹੀਂ ਸੀਗੀ।
ਦੇਖੋ ਸਾਕਸ਼ੀ, ਜੇ ਇੱਦਾਂ ਦੀ ਗੱਲ ਹੁੰਦੀ ਤੇ ਇਹ ਗੱਲ ਲੁਕੀ ਛਿਪੀ ਰਹਿਣੀ ਸੀ। ਏਅਰ ਚੀਫ ਮਾਰਸ਼ਲ ਜਿਹੜੇ ਆ ਖੁਦ ਇੱਕ ਸਿੱਖ ਨੇ ਔਰ ਉਸ ਗੁਰੂ ਘਰ ਦੇ ਬੱਚੇ ਨੇ, ਇਹ ਗੱਲ ਲੁਕੀ ਰਹਿਣੀ ਸੀ? ਉਸੇ ਟਾਈਮ ਬਾਹਰ ਨਿਕਲ ਆਣੀ ਸੀ ਔਰ ਇੱਕਦਮ ਨਿਕਲ ਆਣੀ ਸੀ ਬਾਹਰ। ਇਹ ਕੋਈ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਜੇ ਐਡੀਸ਼ਨਲ ਗ੍ਰੰਥ ਹੈੱਡ ਗ੍ਰੰਥੀ ਨੂੰ ਜਾਂ ਕਿਸੇ ਐਸ ਜੀ ਪੀ ਸੀ ਦੇ ਹੋਰ ਪ੍ਰਧਾਨ ਨੂੰ ਜਾਂ ਐਸ ਜੀ ਪੀ ਸੀ ਦੇ ਸਕੱਤਰ ਹੋਣ, ਮੰਨ ਲਓ ਜੇ ਇੱਥੇ ਕੁਲਵੰਤ ਸਿੰਘ ਮੰਨਣ ਹੈਗੇ ਆ, ਇਹ ਹੋਣ, ਕਿਸੇ ਨੂੰ ਵੀ ਹੋਵੇ ਤੇ ਗੱਲ ਸਾਹਮਣੇ ਨਸ਼ਰ ਹੋ ਜਾਣੀ ਸੀ ਕਿ ਆਹ ਹਮਲੇ ਦਾ ਕੋਸ਼ਿਸ਼ ਹੋਈ ਆ। ਆ ਦੇਖੋ, ਹਿੰਦੁਸਤਾਨ ਦਾ ਮੀਡੀਆ ਤਾਂ ਇਹੋ ਜਿਹੀਆਂ ਚੀਜ਼ਾਂ ਲੱਭਦਾ ਹੁੰਦਾ ਕਿ ਇੱਥੋਂ ਹਿੰਦੁਸਤਾਨ ਦੇ ਮੀਡੀਆ ਨੂੰ ਤਾਂ ਚਾਹੀਦੀਆਂ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ ਕਿ ਇਹੋ ਇਹ ਚੀਜ਼ ਖਬਰ ਲੱਭੇ। ਇਹ ਤਾਂ ਫਿਰ ਖਬਰ ਲੁਕੀ ਕਿੱਦਾਂ ਰਹਿ ਗਈ ਦਸ ਬਾਰਾਂ ਦਿਨ? ਇਹਦੇ ਉੱਤੇ ਵੀ ਜਿਹੜਾ ਵਿਚਾਰ ਹੋ ਰਿਹਾ ਵੀ ਇਹ ਗੱਲ ਇੰਨੀ ਦੇਰ ਲੁਕੀ ਕਿਉਂ ਰਹੀ, ਅਗਰ ਹਿੰਦੁਸਤਾਨ ਦੀ ਆਰਮੀ ਨੇ ਇਹ ਜਿਹੜਾ ਖੁਲਾਸਾ ਕੀਤਾ। ਲੇਕਿਨ ਜਿਹੜੀਆਂ ਗੱਲਾਂ ਨਾਲ ਆਈਆਂ ਕਿ ਅਸੀਂ ਉਹਨਾਂ ਨੂੰ ਅਗਾਹ ਕਰ ਦਿੱਤਾ ਸੀ, ਉਹ ਹਜੇ ਤੱਕ ਕੋਈ ਵੀ ਸਾਹਮਣੇ ਨਿਕਲ ਕੇ ਨਹੀਂ ਆਇਆ। ਅੱਜ ਵੀ ਗਿਆਨੀ ਰਘੁਵੀਰ ਸਿੰਘ ਹੋਰਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਇਹ ਕਿਹਾ ਵੀ ਮੈਂ ਤਾਂ ਖੁਦ ਕਹਿੰਦਾ ਵੀ ਆਰਮੀ ਕਲੀਅਰ ਕਰੇ, ਹਿੰਦੁਸਤਾਨ ਦੀ ਫੌਜ ਕਲੀਅਰ ਕਰੇ ਵੀ ਕਿਹਦੇ ਨਾਲ ਗੱਲ ਹੋਈ ਹੈ, ਉਹਦਾ ਨਾਮ ਨਸ਼ਰ ਕਰੋ, ਕਿਹਨੇ ਇਜਾਜ਼ਤ ਦਿੱਤੀ ਤੁਹਾਨੂੰ ਏਅਰ ਗੰਨਾਂ ਇੱਥੇ ਲਗਾ ਸਕਦੇ ਹੋ। ਫਿਰ ਜੇ ਇਹ ਇਜਾਜ਼ਤ ਦਿੱਤੀ ਵੀ ਗਈ, ਫਿਰ ਦਰਬਾਰ ਸਾਹਿਬ ਦੇ ਆਸ-ਪਾਸ ਏਅਰ ਗੰਨਾਂ ਕਿਉਂ ਨਹੀਂ ਲਗਾਈਆਂ ਗਈਆਂ? ਫਿਰ ਏਅਰ ਡਿਫੈਂਸ ਸਿਸਟਮ ਲਗਾਇਆ ਕਿਉਂ ਨਹੀਂ ਗਿਆ ਜੇ ਐਡਾ ਹੀ ਖਤਰਾ ਸੀਗਾ? ਫਿਰ ਲਗਾਉਣਾ ਚਾਹੀਦਾ ਸੀ ਸਾਕਸ਼ੀ, ਉਹ ਲਗਾਇਆ ਵੀ ਨਹੀਂ ਗਿਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਵਿਵਾਦ ਪੈਦਾ ਕਰ ਰਹੀਆਂ, ਲੋਕਾਂ ਦੇ ਮਨਾਂ 'ਚ ਸ਼ੰਕਾ ਪੈਦਾ ਕਰ ਰਹੀਆਂ, ਔਰ ਇਹਦੇ ਨਾਲ ਇੱਕ ਜਿਹੜਾ ਲੋਕਾਂ ਦੇ ਅੰਦਰ ਇੱਕ ਠੇਸ ਵੀ ਪਹੁੰਚ ਰਹੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਜਿਹੜਾ ਵਾ ਉਹ ਤਾਂ ਇੱਕ ਕੁੱਲ ਮਾਲਕ ਤੇ ਕੁੱਲ ਸ੍ਰਿਸ਼ਟੀ ਦਾ ਕੇਂਦਰ ਹੈਗਾ, ਉਹਦੇ ਬਾਰੇ ਤਾਂ ਆਪਾਂ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ। ਉੱਧਰੋਂ ਹਾਂ, ਪਾਕਿਸਤਾਨ ਵੱਲੋਂ ਨਾਪਾਕ ਹਰਕਤ ਅੱਤਵਾਦੀ ਕਰ ਸਕਦੇ ਨੇ, ਉਹਨਾਂ ਦੀ ਆਰਮੀ ਕਰ ਸਕਦੀ, ਉਹਨਾਂ ਦੀ ਕ੍ਰੈਡੀਬਿਲਟੀ 'ਤੇ ਸਾਨੂੰ ਕੋਈ ਤੱਤਾ ਭਰ ਵੀ ਵਿਸ਼ਵਾਸ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਉਸ ਮਿਜ਼ਾਈਲ ਜਿਹੜੀ ਡਿਫਿਊਜ਼ ਕੀਤੀ ਗਈ, ਸੁੱਟੀ ਗਈ, ਏਅਰ ਗਨ ਕਿੱਥੇ ਦਰਬਾਰ ਸਾਹਿਬ ਲਗਾਈਆਂ ਗਈਆਂ, ਕਿਹਦੇ ਨਾਲ ਗੱਲਾਂ ਹੋਈਆਂ, ਇਹ ਸਵਾਲ ਖੜ੍ਹੇ ਹੋ ਰਹੇ ਨੇ ਬਈ ਤੁਸੀਂ ਦਸ ਦਿਨ ਇਹ ਗੱਲਾਂ ਨੂੰ ਕਿਉਂ ਅਣਗੌਲਿਆ ਗਿਆ। ਦੇਖੋ ਸਾਕਸ਼ੀ, ਗੱਲ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀ ਜਿਹੜੀਆਂ ਹੈਗੀਆਂ, ਉਹ ਪਿਛਲੇ ਕੁਝ ਸਮੇਂ ਤੋਂ ਘੱਟ ਗਿਣਤੀ ਦੇ ਲੋਕ ਜਿਹੜੇ ਆ ਉਹ ਆਪਸ 'ਚ ਇਕੱਠੇ ਹੋ ਰਹੇ ਨੇ। ਇਹ ਇੱਕ ਇਹਨਾਂ ਦੀ ਆਪਸ 'ਚ ਸਮਾਜਿਕ ਬਾਊਂਡੇਸ਼ਨ ਵੱਧਦੀ ਪਈ ਆ, ਕਿਉਂਕਿ ਇਹ ਜੋ ਪਿਛਲੇ ਕੁਝ ਦੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਮਾਹੌਲ ਬਣ ਰਿਹਾ, ਮਾਹੌਲ ਇਹ ਬਣ ਰਿਹਾ ਵੀ ਘੱਟ ਗਿਣਤੀਆਂ ਜਿਹੜੀਆਂ ਉਹ ਨਿਸ਼ਾਨੇ 'ਤੇ ਹੈਗੀਆਂ, ਘੱਟ ਗਿਣਤੀਆਂ ਦੇ ਲੋਕ ਜਿਹੜੇ ਆ ਉਹ ਨਿਸ਼ਾਨੇ 'ਤੇ, ਕਿਸੇ ਨਾ ਕਿਸੇ ਤਰੀਕੇ ਉਹਨਾਂ 'ਤੇ ਨਿਸ਼ਾਨਾ ਬਣਾਇਆ ਜਾ ਰਿਹਾ, ਜੋ ਇੱਥੇ ਨੈਰੇਟਿਵ ਸੈੱਟ ਹੋ ਚੁੱਕਾ। ਅਤੇ ਜਦੋਂ ਇੱਦਾਂ ਦੀ ਗੱਲ ਆਉਂਦੀ ਹੈ ਤੇ ਹਿੰਦੂ ਜਿਹੜਾ ਅਲੱਗ ਔਰ ਮੁਸਲਮਾਨ, ਸਿੱਖ ਔਰ ਈਸਾਈ, ਇਹਨਾਂ ਦੀ ਬਾਊਂਡੇਸ਼ਨ ਵੱਧਦੀ ਹੈ। ਔਰ ਤੁਸੀਂ ਇਸ ਗੱਲਾਂ ਨੂੰ ਕਲੀਅਰ ਹੋ ਕੇ ਜੇ ਪਿਛੋਕੜ ਵੱਲ ਨੂੰ ਜਾਂ ਹੁਣ ਵੀ ਮੌਜੂਦਾ ਹਾਲਾਤਾਂ ਵਿੱਚ ਦੇਖੋ, ਤੇ ਜੇ ਤੁਸੀਂ ਪੁਰਾਣੇ ਦੌਰ 'ਚ ਵੀ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੁਹਾਨੂੰ ਵਕਤ ਯਾਦ ਹੋਏਗਾ ਜਦੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤੇ ਉਸ ਸ਼ਹਾਦਤ ਦੇ ਖਿਲਾਫ ਨਵਾਬ ਸ਼ੇਰ ਅਲੀ ਖਾਨ ਨੇ ਚੰਗਾੜੇ ਮਾਰੇ, ਚੀਕਾਂ ਮਾਰੀਆਂ ਬਈ ਇਹ ਗਲਤ ਹੋ ਰਿਹਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹਨੂੰ ਅਸ਼ੀਰਵਾਦ ਦਿੱਤਾ ਸੀ। ਜਿੰਨਾ ਮਰਜ਼ੀ ਦੇਸ਼ ਦੀ ਆਜ਼ਾਦੀ ਵੇਲੇ ਵਾਇਲੇਸ਼ਨ ਹੋ ਗਈ, ਵੱਡ ਵਡਾਂਗਾ ਹੋ ਗਿਆ, ਮਲੇਰਕੋਟਲੇ ਕਦੀ ਵੀ ਅੱਜ ਤੱਕ ਨਹੀਂ ਸੁਣਿਆ ਹੋਏਗਾ ਦੰਗਾ ਫਸਾਦ ਹੋਇਆ ਹੋਵੇ। ਉਹ ਗੁਰੂ ਮਹਾਰਾਜ ਨੇ ਨਵਾਬ ਸ਼ੇਰ ਅਲੀ ਖਾਨ ਨੂੰ ਆਸ਼ੀਰਵਾਦ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੁਸੀਂ ਦੇਖੋ ਉਦੋਂ ਦਸਵੇਂ ਪਾਤਸ਼ਾਹ ਦੀ ਗੱਲ ਕਰਦੇ ਪਏ ਆ, ਉਦੋਂ ਤੇ ਰਿਸ਼ਤੇ ਕਿੰਨੇ ਗੂੜ੍ਹੇ ਆ। ਜੇ ਮੈਂ ਹਾਲੇ ਕੀ ਮੈਂ ਕਹਿਣਾ ਪਿਆ ਵਾਂ ਬਈ ਉਹਨਾਂ ਦੀ ਜਿਹੜੀ ਲੜਾਈ ਸੀ ਗੁਰੂ ਮਹਾਰਾਜ ਦੀ, ਗੁਰੂ ਮਹਾਰਾਜ ਦੀ ਲੜਾਈ ਜ਼ਬਰ ਦੇ ਖਿਲਾਫ ਸੀ, ਜ਼ੁਲਮ ਦੇ ਖਿਲਾਫ ਸੀ। ਉਹ ਜ਼ਬਰ ਔਰ ਜ਼ੁਲਮ ਸਿੱਖ ਇਤਿਹਾਸ ਦਾ ਸਭ ਤੋਂ ਇੱਕ ਉਹ ਅੱਖਰ ਹੈਗਾ ਜਿਹੜਾ ਸਿੱਖ ਇਤਿਹਾਸ ਦਾ ਪ੍ਰਿੰਸੀਪਲ ਹੈ, ਜਿਹੜਾ ਸਿਧਾਂਤ ਹੈ, ਨਾ ਜ਼ੁਲਮ ਸਹਿਣਾ, ਨਾ ਜ਼ਬਰ ਸਹਿਣਾ ਤੇ ਨਾ ਕਿਸੇ ਦੇ ਉੱਤੇ ਜ਼ਬਰ ਹੁੰਦੇ ਵੇਖਣਾ। ਉਸੇ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫਿਲਾਸਫੀ ਹੈ, ਉਸੇ ਫਿਲਾਸਫੀ ਨੂੰ ਲੈ ਕੇ ਸਿੱਖ ਕੌਮ ਅੱਗੇ ਚੱਲ ਰਹੀ ਹੈ। ਔਰ ਉਸੇ ਉਸੇ ਹੀ ਜਿਹੜੀ ਉਹਨਾਂ ਦੇ ਸਿਧਾਂਤ ਹੈ, ਉਸੇ ਸਿਧਾਂਤ 'ਤੇ ਜਦੋਂ ਬਾਕੀ ਘੱਟ ਗਿਣਤੀਆਂ ਦੇ ਉੱਤੇ ਦੇਖਿਆ ਜਾਂਦਾ ਕਿ ਅੱਤਿਆਚਾਰ ਹੋ ਰਿਹਾ, ਕਿਸੇ ਨਾ ਕਿਸੇ ਬਹਾਨੇ, ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਲਪੇਟਿਆ ਜਾ ਰਿਹਾ, ਫਿਰ ਸਿੱਖ ਕੌਮ ਖੜ੍ਹਦੀ ਆ ਉੱਥੇ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਖੜ੍ਹਦੀ ਆ, ਡਟ ਕੇ ਖੜ੍ਹਦੇ ਨੇ। ਔਰ ਮੈਂ ਤੁਹਾਨੂੰ ਤਾਂ ਐਗਜ਼ਾਮਪਲਾਂ ਦਿੱਤੀਆਂ, ਗੁਰੂ ਨਾਨਕ ਦੇਵ ਜੀ ਦੇ ਦੌਰ 'ਚ ਦੇਖ ਲਓ, ਮਰਦਾਨਾ ਉਹਨਾਂ ਦਾ ਸਭ ਤੋਂ ਪ੍ਰਿਯ ਸੀਗੇ। ਗੁਰੂ ਗ੍ਰੰਥ ਸਾਹਿਬ 'ਚ ਬਾਣੀਆਂ ਹੈਗੀਆਂ ਮੈਂ, ਜਿਹੜੇ ਆਪਣੇ ਬਾਬਾ ਫਰੀਦ ਜੀ ਦੀ ਬਾਣੀ ਹੈਗੀ ਆ, ਹੋਰ ਜਿਹੜੇ ਮੁਸਲਿਮ ਸੰਤ ਉਹਨਾਂ ਦੀਆਂ ਬਾਣੀਆਂ ਹੈਗੀਆਂ। ਇਸ ਕਰਕੇ ਮੈਂ ਜਿਹੜੀ ਇਹ ਗੱਲ ਕਰਦਾ ਵਾਂ ਬਈ ਇਹ ਜਿਹੜੇ ਇੱਦਾਂ ਦੇ ਇਸ਼ੂਜ਼ ਹੈਗੇ ਆ, ਜੇ ਇੱਦਾਂ ਦੀਆਂ ਗੱਲਾਂ ਹੈਗੀਆਂ, ਇਹ ਦਸਾਂ ਬਾਰਾਂ ਦਿਨ ਬਾਅਦ ਜੇ ਨਿਕਲ ਕੇ ਆਉਂਦੀਆਂ, ਇਹਦੇ ਉੱਤੇ ਗਹਿਰ ਵਿਚਾਰ ਹੋ ਰਿਹਾ, ਇਹਦੇ ਉੱਤੇ ਗਹਿਰ ਮੰਥਨ ਹੋ ਰਿਹਾ। ਬਈ
ਲੱਗਦਾ ਕਿ ਇਹ ਰਾਜਨੀਤੀ ਤੋਂ ਪ੍ਰਭਾਵਿਤ ਹੋ ਸਕਦੇ ਨੇ?
ਦੇਖੋ, ਹਿੰਦੁਸਤਾਨ ਦੀ ਆਰਮੀ ਜਿਹੜੀ ਆ, ਮੈਂ ਤਾਂ ਉੱਤੇ ਵਿਸ਼ਵਾਸ ਕਰਦਾ ਮੈਂ, ਲੇਕਿਨ ਹਿੰਦੁਸਤਾਨ ਦੇ ਚੈਨਲਾਂ 'ਤੇ ਵਿਸ਼ਵਾਸ ਨਹੀਂ ਕਰਦਾ। ਹਿੰਦੁਸਤਾਨ ਭਾਵੇਂ ਮੈਂ ਇੱਕ ਆਪ ਖਬਰ ਨਵੀਸ ਹਾਂ, ਇੱਕ ਪੱਤਰਕਾਰ ਹਾਂ, ਲੇਕਿਨ ਮੈਂ ਜਦੋਂ ਸਾਹਮਣੇ ਚੈਨਲ ਹੈ ਮੈਂ ਉਹ ਨਹੀਂ ਦੇਖਦਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਜਦੋਂ ਕਹਿੰਦੇ ਇਸਲਾਮਾਬਾਦ 'ਤੇ ਕਬਜ਼ਾ ਹੋ ਗਿਆ, ਤੇ ਮੈਨੂੰ ਮੈਂ ਉਹਨੂੰ ਉਲਟ ਸੋਚਦਾ, ਕਦੀ ਕਬਜ਼ਾ ਨਹੀਂ ਹੋਇਆ। ਉਹ ਇੱਕ ਖਬਰ ਆ ਰਹੀ ਸੀ ਇੱਕ ਦਿਨ, ਮੈਂ ਦੇਖ ਰਿਹਾ ਸੀ, ਉਹ ਪੀ ਓ ਕੇ 'ਚ ਪੰਤਾਲੀ ਮਿੰਟ ਦੇ ਉੱਤੇ ਪੂਰਾ ਕਬਜ਼ਾ ਹਿੰਦੁਸਤਾਨ ਦਾ ਹੋ ਰਿਹਾ, ਉਹ ਸਭ ਕੁਝ ਸੈੱਟ ਹੋ ਗਿਆ, ਪੀ ਓ ਕੇ ਲੈ ਲਿਆ ਕਬਜ਼ਾ। ਤੇ ਮੈਂ ਉਦੋਂ ਮੇਰੇ ਨਾਲ ਇੱਕ ਸੱਜਣ ਬੈਠੇ ਸੀ ਤੇ ਉਹ ਗੱਲ ਕਰ ਰਹੇ ਸੀ, ਕਹਿੰਦੇ ਯਾਰ ਕਬਜ਼ਾ ਹੋ ਗਿਆ।
ਮੈਂ ਕਿਹਾ ਬਾਈ ਜੀ ਯਾਰ ਸੈਂਡਵਿਚ ਖਾ ਲੈ, ਇਹ ਸਭ ਝੂਠ ਹੈਗਾ। ਔਰ ਉਹੀ ਹੋਇਆ ਜਦੋਂ ਆਪਾਂ ਸਵੇਰੇ ਵਾਕ 'ਤੇ ਮਿਲੇ, ਕਹਿੰਦਾ ਯਾਰ ਸੱਚੀ ਕਬਜ਼ਾ ਨਹੀਂ ਹੋਇਆ ਪੀਓਕੇ 'ਤੇ। ਸੋ ਇਸ ਕਰਕੇ ਨਾ ਇਹਨਾਂ 'ਤੇ ਵਿਸ਼ਵਾਸ ਨਹੀਂ ਕਰਦੇ, ਲੇਕਿਨ ਹਾਂ ਹਿੰਦੁਸਤਾਨ ਦੀ ਆਰਮੀ 'ਤੇ ਵਿਸ਼ਵਾਸ ਹੈ। ਲੇਕਿਨ ਇਹ ਸਵਾਲ ਜਿਹੜੇ ਸਿੱਖ ਕੌਮ ਦੇ ਖੜ੍ਹੇ ਹੋ ਰਹੇ ਨੇ, ਕਿਹਦੇ ਨਾਲ ਗੱਲ ਕੀਤੀ ਗਈ, ਅਗਰ ਦਸ ਦਿਨ ਦਾ ਵਕਫਾ ਕਿਉਂ ਪਾਇਆ ਗਿਆ, ਇਹ ਸਵਾਲਾਂ ਦੇ ਜਵਾਬ ਤਾਂ ਬਣਦੇ ਹੈਗੇ ਆ। ਇਹ ਆਰਮੀ ਦੀ ਕਾਰਵਾਈ 'ਤੇ ਸਭ ਨੂੰ ਵਿਸ਼ਵਾਸ ਹੈ, ਹਿੰਦੁਸਤਾਨ ਦੀ ਸੈਨਾ ਸੱਚ ਬੋਲ ਰਹੀ ਹੈ, ਵਿਸ਼ਵਾਸ ਕਰਦੇ ਹਾਂ, ਸਾਰੇ ਵਿਸ਼ਵਾਸ ਕਰਦੇ ਆ, ਕਿਉਂਕਿ ਅਸੀਂ ਰਾਸ਼ਟਰਵਾਦੀ ਲੋਕ ਹਾਂ, ਅਸੀਂ ਦੇਸ਼ ਦੇ ਨਾਲ ਖੜ੍ਹਨ ਵਾਲੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਸਿੱਖ ਕੌਮ ਦੇ ਸ਼ੂਰਵੀਰ ਹੀ ਜਿਹੜੇ ਆ ਹਿੰਦੁਸਤਾਨ ਦੀ ਆਰਮੀ ਦਾ ਹਿੱਸਾ ਹੈਗੇ ਆ। ਔਰ ਹਿੰਦੁਸਤਾਨ ਦੀ ਜੇ ਅੱਜ ਸਿੱਖ ਰੈਜੀਮੈਂਟ ਦੀ ਗੱਲ ਕਰੀਏ, ਪੰਜਾਬ ਰੈਜੀਮੈਂਟ ਦੀ ਗੱਲ ਕਰੀਏ, ਇਹਨਾਂ ਦੇ ਤਾਂ ਬੜ ਵਿਖ ਪੱਧਰ ਲੋਕ ਦੀਵਾਨੇ ਆ ਸਿੱਖ ਰੈਜੀਮੈਂਟ ਦੇ। ਤੁਸੀਂ ਸਿੱਖ ਰੈਜੀਮੈਂਟ ਦਾ ਇਤਿਹਾਸ ਪੜ੍ਹੋ, ਰੌਂਗਟੇ ਖੜ੍ਹੇ ਹੋ ਜਾਂਦੇ। ਸਾਰਾਗੜ੍ਹੀ ਦਾ ਇਤਿਹਾਸ ਪੜ੍ਹੋ, ਤੁਹਾਡਾ ਅੱਖਾਂ ਚੋਂ ਨਿਕਲ ਆਊਗਾ, ਅੰਗਾਰੇ ਨਿਕਲਣੇ ਸ਼ੁਰੂ ਹੋ ਜਾਂਦੇ। ਇੱਕੀ ਬੰਦਿਆਂ ਨੇ, ਇੱਕੀ ਸਿੱਖ ਯੋਧਿਆਂ ਨੇ ਦਸ ਹਜ਼ਾਰ ਅਫਗਾਨੇ ਮਾਰਤੇ। ਇਹ ਛੋਟੀਆਂ ਗੱਲਾਂ ਥੋੜ੍ਹਾ ਹੈਗੀਆਂ। ਅਤੇ ਇਸ ਕਰਕੇ ਮੈਂ ਇਹ ਗੱਲ ਕਰਦਾ ਬਈ ਜਿਹੜੇ ਆਪ ਸ਼ੂਰਵੀਰਾਂ ਦੀ ਕੌਮ ਹੁੰਦੇ, ਮਾਰਸ਼ਲ ਕੌਮ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ। ਲੇਕਿਨ ਉਹ ਬਈ ਇਸ ਗੱਲੋਂ ਅੱਜ ਠੇਸ ਮਹਿਸੂਸ ਕਰਦੇ ਬਈ ਦਸ ਦਿਨ ਇਹ ਅਗਰ ਗੱਲ ਹੋਈ ਹੈ ਤੇ ਦਸ ਦਿਨ ਲੁਕੋਈ ਕਿਉਂ ਗਈ, ਦਸ ਦਿਨ ਇਹ ਸਾਨੂੰ ਦੱਸਿਆ ਕਿਉਂ ਨਹੀਂ ਗਿਆ।
ਸੋ ਜੋ ਹੁਣ ਭਾਰਤੀ ਫੌਜ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਸਨ, ਉਸ ਨੂੰ ਐਸਜੀਪੀਸੀ ਨੇ ਜਥੇਦਾਰ ਦੇ ਵੱਲੋਂ, ਹੈੱਡ ਗ੍ਰੰਥੀ ਦੇ ਵੱਲੋਂ ਰੱਦ ਕਰ ਦਿੱਤਾ ਗਿਆ। ਉਹਨਾਂ ਨੇ ਖਾਰਜ ਕਰ ਦਿੱਤਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ। ਹੁਣ ਇਹ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਭਾਰਤੀ ਫੌਜ ਅਜਿਹੇ ਬਿਆਨ ਦੇ ਰਹੀ ਹੈ ਤਾਂ ਕਿਸ ਬਿਹਾਫ ਦੇ ਉੱਤੇ ਦੇ ਰਹੀ ਹੈ? ਕੀ ਭਾਰਤੀ ਫੌਜ ਹੁਣ ਇਸ ਦੇ ਇਸ ਨੂੰ ਲੈ ਕੇ ਕੋਈ ਸਪਸ਼ਟੀਕਰਨ ਦਿੰਦੀ ਹੈ ਜਾਂ ਫਿਰ ਨਹੀਂ, ਇਹ ਦੇਖਣਾ ਹੋਵੇਗਾ।